ਦਾਸ ਜੀ ਨੇ। ਬਣਨ ਤੋਂ ਬਾਅਦ ਤਿਆਰ ਹੋ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਨੂੰ ਪੁੱਛਿਆ ਜਾਂਦਾ ਹੈ, ਮਹਾਰਾਜ, ਇਸ ਦਾ ਥੜਾ ਤਿਆਰ ਹੋ ਗਿਆ, ਪਰ ਇਹਦਾ ਨਾਂ ਕੀ ਰੱਖਣਾ ਹੈ? ਗੁਰੂ ਪਾਤਸ਼ਾਹ ਨੇ ਆਖਿਆ, ਇਹਦਾ ਨਾਂ ਅਕਾਲ ਤਖਤ ਹੋਏਗਾ। ਇਹ ਤਖਤ ਕਾਇਮ ਕੀਤਾ। ਦੁਨੀਆ ਵਿੱਚ ਤਖਤ ਬੜੇ ਨੇ, ਲਾਹੌਰ ਦਾ ਤਖਤ ਹੈ, ਦਿੱਲੀ ਦਾ ਤਖਤ ਹੈ। ਉਹਨਾਂ ਤਖਤਾਂ ਤੇ ਆਰਡਰ ਜਾਰੀ ਹੁੰਦੇ ਰਹੇ, ਜ਼ਬਰ ਤੇ ਜ਼ੁਲਮ ਦੀ ਇੰਤਹਾ ਹੁੰਦੀ ਰਹੀ, ਪਰ ਜਿਹੜਾ ਇਹ ਤਖਤ ਕਾਇਮ ਕੀਤਾ, ਤਖਤ ਅਕਾਲ ਦਾ, ਇਹ ਤਖਤ ਅਕਾਲ ਦਾ, ਇਹ ਕਿਸੇ ਮਨੁੱਖ ਦਾ ਨਹੀਂ। ਮਹਾਰਾਜ ਨੇ ਆਪਣੇ ਨਾਂ ਤੇ ਨਹੀਂ ਸਿਰਜਿਆ ਕਿ ਹਰਗੋਬਿੰਦ ਸਾਹਿਬ ਤਖਤ, ਨਹੀਂ। ਗੁਰਦੇਵ ਪਾਤਸ਼ਾਹ ਨੇ ਨਾਂ ਰੱਖਿਆ ਅਕਾਲ ਤਖਤ। ਇਹ ਤਖਤ ਅਕਾਲ ਦਾ ਏ, ਜਿਹੜਾ ਮੌਤ ਦੇ ਭੈ ਤੋਂ ਪਰੇ ਹੈ, ਜਿਹਨੂੰ ਕੋਈ ਕਾਲ ਆਪਣੀ ਲਪੇਟ ਵਿੱਚ ਨਹੀਂ ਲੈ ਸਕਦਾ। ਜਦੋਂ ਤੱਕ ਆਕਾਸ਼ ਤੇ ਧਰਤੀ ਹੈ, ਉਦੋਂ ਤੱਕ ਇਹ ਤਖਤ ਐਵੇਂ ਹੀ ਕਾਇਮ ਰਹਿਣੇ ਨੇ।